ਦੇਖੋ, ਇਹ ਜਿਹੜੀਆਂ ਲਾਈਆਂ ਆਪਾਂ ਅਮਰਬੇਲਾਂ, ਇਹ ਮੰਨ ਕੇ ਚੱਲੋ ਵੀ ਅੱਜ ਤੋਂ 8 ਮਹੀਨੇ ਪਹਿਲਾਂ ਇਹ ਖਤਮ ਹੋ ਗਈਆਂ ਸੀ ਆਪਦਾ ਫਲ ਦੇ ਕੇ, ਤੇ ਇਹ ਦੇਖ ਲਓ ਉਦਾਂ ਹੀ ਪਈਆਂ ਪਈਆਂ ਸੀ, ਅੱਜ ਦੁਬਾਰੇ ਲਾਈਆਂ ਤੇ ਮਹੀਨੇ ਨੂੰ ਤੁਹਾਨੂੰ ਇਹਨਾਂ ਦਾ ਰਿਜ਼ਲਟ ਦਿਖਾਵਾਂਗੇ। ਇਹ ਪਰਮਲ ਦੀ ਬੇਲ ਹੁੰਦੀ ਆ। ਇਹ ਹੁਣ ਤਾਰਾਂ ਸਹੀ ਕਰਕੇ ਅਸੀਂ ਦੁਬਾਰੇ ਚੜਾਈਆਂ ਤੇ ਸਾਰੇ ਮਤਲਬ ਉਹ ਪਰਾਂ ਤੱਕ ਅਸੀਂ ਇਹ ਫਿੱਟ ਕੀਤੀਆਂ ਦੁਬਾਰੇ। ਥੱਲੋਂ ਧਰਤੀ 'ਚ ਮਤਲਬ ਕੱਖਾਂ ਦੇ ਥੱਲੇ ਫਸੀਆਂ ਹੋਈਆਂ ਸੀ, ਕੱਢ ਕੇ ਦੁਬਾਰੇ ਲਾਤੀਆਂ ਤੇ ਐਂ ਦੁਬਾਰੇ ਫਲ ਚੱਲ ਪੂਗਾ। ਇਹ ਅਮਰਬੇਲ ਹੈ ਇੱਕ ਤਰ੍ਹਾਂ ਦੀ, ਜਿਹੜੀ ਮਤਲਬ ਕਦੇ ਖਤਮ ਨਹੀਂ ਹੁੰਦੀ। ਇਹ ਫਲ ਦਊਗੀ, ਖਤਮ ਹੋ ਜੂ, ਫਿਰ ਅਗਲੇ ਸਾਲ ਇਦਾਂ ਹੀ ਇਹਨੂੰ ਟੰਗ ਦਾਂਗੇ ਤਾਂ ਫਿਰ ਦੁਬਾਰੇ ਫਲ ਦਊਗੀ। ਇਹ ਪਰਮਲ ਸਬਜ਼ੀ ਇਦਾਂ ਦੀ ਹੁੰਦੀ ਹੈ। ਬਾਕੀ ਥੋੜੀ ਬਹੁਤ ਖੇਤ ਦੀ ਸਫਾਈ ਹੋ ਰਹੀ ਹੈ। ਬਾਕੀ ਖੇਤ 'ਚ ਲਾਏ ਹੋਏ ਆਪਣੇ ਗੰਢੇ, ਗੋਭੀ। ਬਾਕੀ ਆਪਣੇ ਡੈਡੀ ਜੀ ਦੱਸਣਗੇ ਤੁਹਾਨੂੰ। ਡੈਡੀ ਜੀ, ਹੋਰ ਕੀ ਕੀ ਲਾਇਆ ਹੋਇਆ ਆਪਣੇ ਖੇਤ 'ਚ?
ਆਪਣੇ ਗੋਭੀ,
ਹਾਂਜੀ, ਮਾੜਾ ਜਿਹਾ ਇੱਧਰ ਦੇਖ ਕੇ ਗੱਲ ਕਰਿਓ।
ਮੂਲੀ,
ਇੱਧਰ ਸਾਹਮਣੇ ਦੇਖ ਕੇ ਮਾੜਾ। ਹਾਂਜੀ, ਹੁਣ ਦੱਸੋ ਜੀ।
ਮੂਲੀ, ਸ਼ਲਗਮ, ਸਿੰਗਰਾ, ਮਿਰਚ, ਗੇਂਦਾ, ਗੰਨਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਕੋਈ ਨਹੀਂ, ਤੁਸੀਂ 2 ਮਿੰਟ ਸਾਨੂੰ ਦਿਓ, ਫਿਰ ਤੁਸੀਂ ਕਰ ਲਿਓ।
ਨਹੀਂ, ਮੇਰਾ ਜ਼ਰੂਰੀ ਕੰਮ ਜ਼ਰੂਰੀ ਹੈ।
ਨਹੀਂ, ਉਹ ਸਮਝਦੇ ਨਹੀਂ, ਕਿਸਾਨਾਂ ਦੀ ਮਿਹਨਤ ਤੋਂ ਬਿਨਾਂ ਤਾਂ ਕੋਈ ਵੀ ਰੋਟੀ ਵੀ ਨਹੀਂ ਖਾ ਸਕਦਾ। ਬਟ ਇੱਕ ਵਾਰ ਤੁਸੀਂ ਸਾਨੂੰ ਥੋੜਾ ਟਾਈਮ ਦਿਓ, ਤੁਹਾਡੀ ਥੋੜੀ ਇੰਟਰਵਿਊ ਲੈਣੇ ਆਪਾਂ। ਤੁਸੀਂ 2 ਮਿੰਟ ਰੁਕੋ, ਹੈਂ, ਪਬਲਿਕ ਨੂੰ ਵੀ ਸਮਝਾਇਆ ਜਾਵੇ।
ਇਹਨੂੰ ਬਸ ਐਂ ਆਪਾਂ ਵੀ ਜਿਵੇਂ ਮੰਨ ਲਓ ਕ੍ਰਾਸਿੰਗ ਖੇਤੀ ਲਾਵਾਂਗੇ ਗੰਨੇ ਦੇ ਵਿੱਚ, ਹੁਣ ਇਹ ਤੋਂ ਬਾਅਦ ਲਾਵਾਂਗੇ ਗਮਾਰਾ।
ਅੱਛਾ ਜੀ।
ਤੇ ਭਿੰਡੀ।
ਠੀਕ ਹੈ ਜੀ।
ਤੇ ਮਿਰਚ ਲਾਵਾਂਗੇ।
ਅੱਛਾ ਜੀ।
ਹਾਂ।
ਠੀਕ ਹੈ, ਤੇ ਬਾੜ ਸਿਰਫ ਤੁਸੀਂ ਪਰਮਲ ਵਾਸਤੇ ਕੀਤੀ ਹੈ?
ਪਰਮਲ ਵਾਸਤੇ, ਔਰ ਥੋੜਾ ਵੀ ਉਹ ਸੁਰੱਖਿਅਤ ਰਹਿੰਦਾ ਪਸ਼ੂ ਪੰਛੀ।
ਤੇ ਤੋਰੀ ਵਗੈਰਾ ਵੀ ਇਹ ਤੇ ਚੜਾਉਣੀ ਆ?
ਉਹ ਦੇਖਾਂਗੇ ਕੁਛ ਜਗ੍ਹਾ ਤੇ ਕਰੇਲਾ ਚੜਾਵਾਂਗੇ।
ਤੇ ਜਿਹੜਾ ਕਿ ਇਹ ਜਨਵਰੀ 'ਚ ਆਪਾਂ ਕਿਹੜੀ ਕਿਹੜੀ ਫਸਲ ਲਾ ਸਕਦੇ ਆ?
ਬਸ ਹੁਣ ਸਾਰੀਆਂ ਲੱਗ ਰਹੀਆਂ।
ਵੀ ਤੁਸੀਂ ਨਾ
ਜਿਵੇਂ ਮੰਨ ਲਓ ਇਸ ਤੋਂ ਬਾਅਦ ਬੇਲ ਵਾਲੀਆਂ ਸਬਜ਼ੀਆਂ ਲੱਗਣਗੀਆਂ।
ਜਿੱਦਾਂ ਕੱਦੂ ਵਗੈਰਾ?
ਹਾਂ, ਕੱਦੂ, ਤੋਰੀ, ਭਿੰਡੀ।
ਅੱਛਾ ਜੀ। ਠੀਕ ਹੈ ਜੀ।
ਤੇ ਆਪਣਾ ਕਰੇਲਾ ਵਗੈਰਾ। ਖੀਰਾ, ਦੋਨੇ ਦੋਨੇ।
ਕਰੇਲਾ ਛੋਟਾ ਵੱਡਾ ਕਰੇਲਾ ਦੋਨੇ? ਅੱਛਾ, ਤੇ ਆਪਣਾ ਫਰਵਰੀ 'ਚ ਕਿਹੜੀ ਕਿਹੜੀ ਲੱਗਦੀ ਆ?
ਫਰਵਰੀ 'ਚ ਬਸ ਤਿਆਰ ਹੋ ਜਾਂਦੀ ਹੈ, ਤੇ ਜੇ ਲਾਉਣੀ ਹੈ ਤਾਂ ਲੱਗੀ ਵੀ ਜਾਂਦੀ ਹੈ।
ਨਹੀਂ, ਕਿਹੜੀ ਕਿਹੜੀ ਲੱਗ ਸਕਦੀ ਹੈ ਫਰਵਰੀ 'ਚ? ਕਿਉਂਕਿ ਹੁਣ ਫਰਵਰੀ 'ਚ 8 ਦਿਨ ਰਹਿ ਗਏ ਨਾ, ਤਾਂ ਕਈ।
ਫਰਵਰੀ 'ਚ ਬਸ ਐਂ ਆ, ਮਿਰਚ ਲੱਗ ਜੂ।
ਅੱਛਾ ਜੀ।
ਠੀਕ ਹੈ, ਬੈਂਗਣੀ ਲੱਗ ਜੂ।
ਹਾਂਜੀ, ਠੀਕ ਹੈ।
ਹਾਂ,
ਮਿਰਚ ਕਿਹੜੀ ਕਿਹੜੀ?
ਮਿਰਚ ਅਚਾਰੀ, ਸ਼ਿਮਲਾ।
ਅੱਛਾ, ਸ਼ਿਮਲਾ ਵੀ ਲੱਗ ਜੂ।
ਹਾਂ, ਸ਼ਿਮਲਾ ਤਾਂ ਬਾਕੀ ਲਾ ਰੱਖੀ ਹੈ ਜ਼ਿਆਦਾ।
ਤੇ ਫੁੱਲ ਕਿਹੜੇ ਕਿਹੜੇ ਲੱਗ ਸਕਦੇ ਜਨਵਰੀ ਮਹੀਨੇ 'ਚ?
ਫੁੱਲ ਇਹੀ ਹੈ, ਗੇਂਦਾ, ਗੁਲਾਬ।
ਹੋਰ?
ਬਾਕੀ ਸਾਰੇ ਲੱਗ ਜਾਂਦੇ ਆ।
ਸਾਰੇ ਕਿਹੜੇ ਕਿਹੜੇ ਜੀ ਮਤਲਬ?
ਉਹਦੇ ਵਿੱਚ ਦੂਸਰੇ ਵੀ ਆ ਜਾਂਦੇ ਆ, ਜਿਵੇਂ ਮੰਨ ਲਓ ਗਲੈਂਡਰ ਆ ਗਿਆ, ਹੋਰ ਆ, ਠੀਕ ਹੈ।
ਅੱਛਾ,
ਹਾਂ,
ਠੀਕ ਹੈ ਜੀ।
ਓਕੇ।
ਬਾਕੀ ਆਪਾਂ ਤੁਹਾਨੂੰ ਥੋੜ੍ਹੇ ਦਿਖਾਉਣੇ ਆ ਇੱਧਰ ਆਪਣਾ। ਇਹ ਸਾਰੀ ਮਤਲਬ ਕਿਸਾਨ ਵੀਰ ਨੇ ਮਿਹਨਤ ਕੀਤੀ ਹੋਈ ਹੈ, ਜਗਦੀਪ ਸਿੰਘ ਦਾ ਖੇਤ ਹੈ ਇਹ। ਤੇ ਇਹ ਦੇਖੋ ਪੂਰੀ ਮਤਲਬ fasal ਨੂੰ ਪੂਰਾ ਐ ਟਿੱਚ ਟਿੱਚ ਰੱਖਿਆ ਹੋਇਆ, ਬਹੁਤ ਵਧੀਆ ਤਰੀਕੇ ਨਾਲ ਸਾਰੇ ਦੀ ਗੁੱਡ ਗਡਾਈ ਕੀਤੀ ਹੋਈ ਹੈ। ਸਾਹਮਣੇ ਗੰਨਾ ਹੈ, ਇਹਦਾ ਵੀ ਮੰਨ ਕੇ ਚੱਲੋ ਵੀ ਗੁੜ ਬਣਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਹੀ ਵਧੀਆ ਤੇ ਮਿਹਨਤੀ ਬੰਦੇ ਆ ਆਪਣੇ ਕਿਸਾਨ ਵੀਰ, ਜਿਨ੍ਹਾਂ ਕਰਕੇ ਸਬਜ਼ੀਆਂ ਬਣਦੀਆਂ, ਪੈਦਾ ਕਰਕੇ ਆਪਾਂ ਨੂੰ ਤਾਜ਼ੀਆਂ ਸਬਜ਼ੀਆਂ ਮਿਲਦੀਆਂ ਡੇਲੀ ਰੂਟੀਨ 'ਚ। ਠੀਕ ਹੈ ਜੀ। ਇਦਾਂ ਹੀ ਬਸ ਆਪਣੇ ਕਿਸਾਨ ਵੀਰਾਂ ਦਾ ਥੋੜ੍ਹਾ ਹੌਸਲਾ ਵਧਾਉਂਦੇ ਰਹੋ ਤਾਂ ਕਿ ਇਹਨਾਂ ਦਾ ਵੀ ਜਿਹੜਾ ਵੀ ਮਿਹਨਤ ਕਰਨ ਤੇ ਦਿਲ ਲੱਗੇ। ਤੇ ਬਾਕੀ ਤੁਹਾਡੇ ਲਈ ਇਦਾਂ ਦੇ ਛੋਟੇ ਛੋਟੇ ਬਲੌਗ ਆਪਾਂ ਲਿਆਉਂਦੇ ਰਹਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ Jass jassal, ਤੁਹਾਡਾ ਆਪਣਾ Jass jassal। ਤੇ ਖੇਤੀਬਾੜੀ ਨਾਲ ਜੁੜ ਕੇ ਬਹੁਤ ਚੰਗਾ ਲੱਗਦਾ। ਤੇ ਇਦਾਂ ਹੀ ਹਰੇ ਭਰੇ ਖੇਤਾਂ ਵਿੱਚ ਆ ਕੇ ਖੁੱਲ੍ਹੀ ਹਵਾ, ਬਹੁਤ ਹੀ ਵਧੀਆ ਨਜ਼ਾਰੇ ਆ ਇਹ। ਤੇ ਬਹੁਤ ਬਹੁਤ ਸ਼ੁਕਰੀਆ, ਛੋਟਾ ਜਿਹਾ ਬਲੌਗ ਸੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਇੱਦਾਂ ਦੇ ਬਲੌਗ ਤੁਹਾਨੂੰ ਮਿਲਦੇ ਰਹਿਣਗੇ ਖੇਤੀ ਨਾਲ ਜੁੜੇ।